ਸਤਿ ਸ਼੍ਰੀ ਅਕਾਲ ਜੀ। ਪਿਛਲੇ ਕਾਫੀ ਦਿਨਾਂ ਤੋਂ ਬਾਰਿਸ਼ ਦੇ ਮਾਹੌਲ ਦੇ ਵਿੱਚ ਲਗਾਤਾਰ ਹਿਮਾਚਲ ਦੇ ਵਿੱਚ ਵੱਡੀ ਗਿਣਤੀ 'ਚ ਨੁਕਸਾਨ ਹੋਇਆ ਹੈ ਹੜ੍ਹਾਂ ਦੇ ਨਾਲ, ਤੇ ਉਹਦੇ ਤੋਂ ਬਾਅਦ ਪੰਜਾਬ ਦੇ ਤਿੰਨੇ ਦਰਿਆਵਾਂ ਦੇ ਵਿੱਚ ਜਿਹੜਾ ਆ ਹਿਮਾਚਲ ਵਾਲੇ ਪਾਸਿਓਂ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਪਿਛਲੇ ਦਿਨਾਂ ਤੋਂ ਆ ਰਿਹਾ ਹੈ, ਤੇ ਜਿਹੜਾ ਦੀਆਂ ਵੀਡੀਓਜ਼ ਲਗਾਤਾਰ ਅਸੀਂ ਤੁਹਾਡੇ ਨਾਲ, ਚਾਹੇ ਪੌਂਗ ਡੈਮ ਜਿਹੜਾ ਬਿਆਸ ਦੇ ਉੱਪਰ ਬਣਿਆ ਹੋਇਆ ਉਹਦਾ ਲਗਾਤਾਰ ਲੈਵਲ ਤੁਹਾਡੇ ਨਾਲ ਸਾਂਝਾ ਕਰਦੇ ਰਹੇ ਹਾਂ, ਤੇ ਉਸ ਤੋਂ ਬਾਅਦ ਹੋਰ ਵੀ ਜਿਹੜੀ ਹੈ ਅਲੱਗ-ਅਲੱਗ, ਚਾਹੇ ਉਹ ਸਤਲੁਜ ਦੇ ਉੱਪਰ ਬਣਿਆ ਹੋਵੇ ਭਾਖੜਾ ਹੈ, ਚਾਹੇ ਪੌਂਗ ਡੈਮ ਦੇ ਉੱਪਰ ਬਣਿਆ ਹੋਵੇ ਬਿਆਸ ਦੇ ਉੱਪਰ ਬਣਿਆ ਹੋਇਆ ਪੌਂਗ ਡੈਮ ਹੈ, ਤੇ ਚਾਹੇ ਰਾਵੀ ਦੇ ਉੱਪਰ ਬਣਿਆ ਹੋਇਆ ਥੀਨ ਡੈਮ ਹੈ, ਉਹਦੀ ਵੀ ਜਾਣਕਾਰੀ ਹੈ। ਤੇ ਤਿੰਨਾਂ ਡੈਮਾਂ ਦੇ ਵਿੱਚ ਜਿਹੜਾ ਹੈ ਪਾਣੀ ਉਹਨਾਂ ਦੀ ਕਪੈਸਿਟੀ ਦੇ ਹਿਸਾਬ ਦੇ ਨਾਲ ਲਗਭਗ ਜਿਹੜਾ ਹੈ ਫੁੱਲ ਹੋ ਚੁੱਕਾ ਤੇ ਉਹਦੇ ਤੋਂ ਜ਼ਿਆਦਾ ਵੀ ਹੈ। ਜੇ ਮੈਂ ਗੱਲ ਕਰ ਲਾਂ ਬਿਆਸ ਦੇ ਉੱਪਰ ਬਣੇ ਹੋਏ ਪੌਂਗ ਡੈਮ ਦੀ, ਤੇ ਅੱਜ ਦੀ ਡੇਟ ਜਦੋਂ ਅਸੀਂ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਤੇਰਾਂ ਸੌ ਤਰਾਨਵੇਂ ਪੁਆਇੰਟ ਲਗਭਗ ਪੰਜਾਹ ਦੇ ਨੇੜੇ ਤੇੜੇ ਜਿਹੜਾ ਆ ਲੈਵਲ ਦੱਸ ਰਿਹਾ ਵੀ ਜਿਹਦੇ ਵਿੱਚ ਜਿੰਨਾ ਪਾਣੀ ਜਿਹੜਾ ਆ ਇਸ ਲੈਵਲ ਤੱਕ ਆ ਚੁੱਕਾ ਹੈ, ਤੇ ਜਿਹੜੀ ਮੈਕਸਿਮਮ ਕਪੈਸਿਟੀ ਦੱਸਦੇ ਆ ਉਹ ਤੇਰਾਂ ਸੌ ਨੱਬੇ ਤੱਕ ਜਿਹੜਾ ਆ ਪੌਂਗ ਡੈਮ ਰਿਜ਼ਰਵ ਕਰਦਾ ਆ ਪਾਣੀ। ਤੇ ਪੌਂਗ ਡੈਮ ਦੇ ਵੱਲੋਂ ਜਿਹੜਾ ਹੁਣ ਹੁਣ ਜਿਹੜਾ ਇਨਫਲੋ ਪਿੱਛੋਂ ਹੋ ਰਿਹਾ ਲਗਭਗ ਸਾਢੇ ਕੁ ਚੁਰਾਨਵੇਂ ਹਜ਼ਾਰ ਜਿਹੜਾ ਆ ਹਿਮਾਚਲ ਵਾਲੇ ਪਾਸਿਓਂ ਪੌਂਗ ਡੈਮ ਦੇ ਜਿਹੜੀ ਮਹਾਰਾਣਾ ਪ੍ਰਤਾਪ ਰਾਣਾ ਝੀਲ ਹੈ ਉਹਦੇ ਵਿੱਚ ਜਿਹੜਾ ਆ ਰਿਹਾ ਹੈ, ਤੇ ਇੰਨਾ ਕੀ ਪਾਣੀ ਚੁਰਾਨਵੇਂ ਹਜ਼ਾਰ, ਸਾਢੇ ਚੁਰਾਨਵੇਂ ਹਜ਼ਾਰ, ਚੁਰਾਨਵੇਂ ਹਜ਼ਾਰ ਅੱਠ ਸੌ ਕਿਊਸਿਕ ਪਾਣੀ ਲਗਾਤਾਰ ਪੌਂਗ ਡੈਮ ਤੋਂ ਛੱਡਿਆ ਜਾ ਰਿਹਾ ਹੈ, ਤੇ ਹੇਠਾਂ ਮੁਕੇਰੀਆਂ ਹਾਈਡਲ ਦੇ ਵਿੱਚ ਸਾਢੇ ਗਿਆਰਾਂ ਹਜ਼ਾਰ ਕਿਊਸਿਕ ਤੇ ਬਾਕੀ ਜਿਹੜਾ ਆ ਨੈਚੁਰਲ ਕੋਰਸ ਹੈ ਬਿਆਸ ਦਾ ਉਹਦੇ ਵਿੱਚ ਛੱਡਿਆ ਜਾ ਰਿਹਾ। ਤਾਂ ਟੇਰਕਿਆਂ ਨੇ ਇਕੱਠੇ ਹੋ ਕੇ ਲਗਭਗ ਚੁਰਾਨਵੇਂ, ਸਾਢੇ ਚੁਰਾਨਵੇਂ ਹਜ਼ਾਰ ਜਿਹੜਾ ਆ ਬਿਆਸ ਦਰਿਆ ਦਾ ਪਾਣੀ ਆ ਰਿਹਾ ਹੈ। ਤੇ ਦੂਜੇ ਪਾਸੋਂ ਚੱਕੀ ਦਾ ਕਹਿ ਲਈਏ ਜਾਂ ਜਿੰਨੀਆਂ ਅਪਸਟ੍ਰੀਮ ਦੇ ਉੱਪਰ, ਅਪਸਟ੍ਰੀਮ ਕਹਿਣ ਦਾ ਮਤਲਬ ਵੀ ਜਿੰਨਾ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਆ ਤੇ ਉਹ ਦਰਿਆਵਾਂ ਦੇ ਵਿੱਚ ਆ ਰਿਹਾ, ਤੇ ਡਾਊਨਸਟ੍ਰੀਮ ਜਿਹੜਾ ਪੰਜਾਬ ਤੇ ਪੰਜਾਬ ਨਾਲ ਲੱਗਦੇ ਹਿਮਾਚਲ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਆ ਉਹਦਾ ਪਾਣੀ ਵੀ ਜਿਹੜਾ ਦਰਿਆ ਦੇ ਵਿੱਚ ਰਲ ਕੇ ਜਿਹੜਾ ਆ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਰਿਹਾ ਆ। ਤੇ ਮੌਜੂਦਾ ਪੋਜੀਸ਼ਨ ਇਹ ਹੈ ਵੀ ਜਿਹੜਾ ਤੁਸ- ਤੁੱਸੀ ਬੰਨ੍ਹ ਹੈ, ਜਿਹੜਾ ਸਾਡੇ ਆਪਣੇ ਪਿੰਡਾਂ ਦੇ ਵਿੱਚ ਜਿਹਨੂੰ ਕਹਿ ਲਈਏ ਵੀ ਜਿਹੜਾ ਤੁੱਸੀ ਬੰਨ੍ਹ ਹੈ ਹਿਮਾਚਲ ਦੇ ਬੇਲਾ ਠਾਕਰਾਂ ਦੇ ਵਿੱਚ, ਉਸ ਬੰਨ੍ਹ ਦੇ ਵੀ ਜਿਹੜਾ ਹੈ ਨੇੜੇ ਤੱਕ ਜਿਹੜਾ ਪਾਣੀ ਪੁੱਜ ਗਿਆ। ਤੇ ਹੁਣ ਮੌਜੂਦਾ ਸਥਿਤੀ ਹੈ, ਮੌਜੂਦਾ ਫਤਿਹਪੁਰ ਦੇ ਐਸਡੀਐਮ ਤੇ ਲੋਕਲ ਜਿਹੜੇ ਕਿਸਾਨ ਹੈ ਲੋਕ ਇਕੱਠੇ ਹੋ ਕੇ ਉਹਨੂੰ ਬੰਨ੍ਹ ਨੂੰ ਦੁਬਾਰਾ ਤੋਂ ਹੋਰ ਥੋੜ੍ਹਾ ਜਿਹਾ ਮਜ਼ਬੂਤ ਕਰਨ ਦੇ ਲਈ ਯਤਨ ਕਰ ਰਹੇ ਹੈ। ਤੇ ਚੰਗੜਮਾ ਦੇ ਨੇੜੇ ਵੀ ਜਿਹੜੀ ਹੈ ਸਮੱਸਿਆ ਆਈ, ਉੱਥੇ ਵੀ ਜਿਹੜਾ ਲੋਕਲ ਲੋਕਾਂ ਨੇ ਇਕੱਠਿਆਂ ਹੋ ਕੇ ਬੜਾ ਸ਼ਲਾਘਾਯੋਗ ਕੰਮ ਕੀਤਾ ਵੀ ਜਿੱਥੋਂ ਪਿੰਡਾਂ ਦੇ ਵਿੱਚ ਪਾਣੀ ਨਾ ਵੜੇ। ਪਰ ਜੇ ਹੇਠਾਂ ਦੀ ਗੱਲ ਕਰ ਲਈਏ ਵੀ ਸਾਡੇ ਹੇਠਾਂ ਜਦੋਂ ਗੁਰਦਾਸਪੁਰ ਦੇ ਵਿੱਚ ਪਾਣੀ ਆ ਰਿਹਾ, ਕਪੂਰਥਲੇ ਦੇ ਵਿੱਚ ਪਾਣੀ ਆ ਰਿਹਾ, ਸੁਲਤਾਨਪੁਰ ਲੋਧੀ ਹੈ ਤੇ ਜਾਂ ਤਰਨਤਾਰਨ ਵਾਲਾ ਏਰੀਆ ਹੈ ਤੇ ਜਾਂ ਰਾਵੀ ਵਾਲੇ ਪਾਸਿਓਂ ਅੰਮ੍ਰਿਤਸਰ ਦਾ ਵਾਲਾ ਏਰੀਆ ਹੈ, ਉਹ ਟੋਟਲ ਪੰਜਾਬ ਦਾ ਵੱਡੀ ਗਿਣਤੀ ਦੇ ਵਿੱਚ ਡੁੱਬਿਆ ਹੋਇਆ ਹੈ। ਤੇ ਮੌਜੂਦਾ ਹਾਲਾਤਾਂ ਦੇ ਉੱਪਰ ਅੱਜ ਥੋੜ੍ਹੀ ਦੇਰ ਪਹਿਲਾਂ ਹੀ ਸਾਰੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹੁਣੀ ਇਡਲੀ ਖਾ ਕੇ ਆਇਆ ਤਾਮਿਲਨਾਡੂ ਤੋਂ, ਜਦੋਂ ਪੰਜਾਬ ਹੜ੍ਹਾਂ ਦੇ ਵਿੱਚ ਡੁੱਬ ਰਿਹਾ, ਤੇ ਜਿਨ੍ਹਾਂ ਨੇ ਪੰਜਾਬ ਨੂੰ ਛੱਡ ਕੇ ਰੱਬ ਦੇ ਆਸਰੇ ਤੇ ਆਪ ਉਧਰ ਘੁੰਮੇ ਹੋਏ। ਤਾਂ ਜਦੋਂ ਵਿਰੋਧੀ ਧਿਰਾਂ ਨੇ, ਹੋਰ ਲੋਕੀ, ਧਾਰਮਿਕ ਸੰਸਥਾਵਾਂ ਜਿਹੜੀਆਂ ਐਨ ਜੀ ਓਜ਼ ਆ, ਉਹ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਆ, ਤੇ ਜਦੋਂ ਸਰਕਾਰ ਦੀ ਡਿਮਾਂਡ ਹੋਈ ਤੇ ਉਹਨਾਂ ਨੇ ਫੌਰੀ ਜਿਹੜਾ ਕਹਿ ਲਈਏ ਵੀ ਹਵਾਈ ਦੌਰਾ ਕਰਨ ਦਾ ਯਤਨ ਕੀਤਾ ਹੈ, ਤੇ ਉਹਦੇ ਵਿੱਚ ਆ ਕੇ ਗੁਰਦਾਸਪੁਰ ਸਿਰਫ ਇੱਕੋ ਹੀ ਸਟੇਟਮੈਂਟ ਦਿੱਤੀ ਹੈ ਵੀ ਮੇਰਾ ਹੈਲੀਕਾਪਟਰ ਜਿਹੜਾ ਹੈ ਲੋਕਾਂ ਨੂੰ ਮੈਂ ਕੱਢਣ ਦੇ ਰੈਸਕਿਊ ਕਰਨ ਦੇ ਲਈ ਦੇ ਦੇਣਾ ਹੈ। ਤੇ ਇੱਕ ਹੈਲੀਕਾਪਟਰ ਦੇ ਨਾਲ ਕਿੰਨਾ ਕੁ ਮੌਜੂਦਾ ਸਮੇਂ ਦੇ ਵਿੱਚ ਸਰਕਾਰ ਰੈਸਕਿਊ ਕਰੇਗੀ, ਜਦੋਂ ਕਹਿ ਲਈਏ ਅੰਮ੍ਰਿਤਸਰ ਦਾ ਅਜਨਾਲਾ ਵੀ ਡੁੱਬ ਰਿਹਾ, ਰਾਜਾਸਾਂਸੀ ਦੇ ਵਿੱਚ ਪ੍ਰੋਬਲਮ ਹੈ, ਗੁਰਦਾਸਪੁਰ ਦੇ ਵਿੱਚ ਪ੍ਰੋਬਲਮ ਹੈ, ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਪ੍ਰੋਬਲਮ ਹੈ, ਉਧਰੋਂ ਭੁਲੱਥ ਦੇ ਵਿੱਚ ਪ੍ਰੋਬਲਮ ਹੈ, ਉਧਰੋਂ ਤਰਨ ਤਾਰਨ ਦੇ ਵਿੱਚ ਪ੍ਰੋਬਲਮ ਹੈ, ਫਿਰੋਜ਼ਪੁਰ ਦੇ ਵਿੱਚ ਬਹੁਤ ਜ਼ਿਆਦਾ ਬੁਰੀ ਹਾਲਤ ਹੈ। ਲੋਕਾਂ ਦੀ ਵੱਡੀ ਗਿਣਤੀ ਦੇ ਵਿੱਚ ਜ਼ਮੀਨਾਂ, ਫਸਲਾਂ ਵੀ ਜਿਹੜੀਆਂ ਆ ਇਸ ਹੜ੍ਹ ਦੇ ਵਿੱਚ ਜਿਹੜੀਆਂ ਤਬਾਹ ਹੋ ਗਈਆਂ ਆ। ਇਹਨਾਂ ਹਾਲਾਤਾਂ ਦੇ ਵਿੱਚ, ਕਿਉਂਕਿ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਫਲੱਡ ਆਏ ਸੀਗੇ, ਹਜੇ ਤੱਕ ਉਸ ਕਪੈਸਿਟੀ ਦੇ ਵਿੱਚ ਨਹੀਂ ਆਇਆ। ਪੰਦਰਾਂ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਹੀ ਕਹਿ ਲਈਏ ਵੀ ਡੈਮ ਦੇ ਵਿੱਚ ਜਿਹੜਾ ਪੌਂਗ ਡੈਮ ਹੈ, ਉਹ 'ਚ ਤੇਰਾਂ ਸੌ ਚੁਰਾਨਵੇਂ ਦੇ ਨੇੜੇ ਤੇੜੇ ਜਿਹੜਾ ਹੈ ਲੈਵਲ ਪੁੱਜ ਗਿਆ ਸੀਗਾ, ਪਰ ਹਾਲੇ ਤੱਕ ਚੁਰਾਨਵੇਂ ਤੱਕ ਨਹੀਂ ਪੁੱਜਿਆ। ਫਿਰ ਵੀ ਸਰਕਾਰ ਨੇ ਦੋ ਸਾਲ ਬੀਤ ਜਾਣ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਕੋਈ ਵੀ ਹੜ੍ਹਾਂ ਨੂੰ ਦੇਖਦੇ ਹੋਏ ਕੋਈ ਵੀ ਪ੍ਰਬੰਧ ਨਹੀਂ ਕੀਤਾ। ਬੇੜੀਆਂ ਦੀ ਗੱਲ ਕਰਨੀ ਹੋਵੇ, ਲੋਕਾਂ ਨੂੰ ਘਰਾਂ ਦੇ ਵਿੱਚ ਕੱਢਣਾ ਹੋਵੇ ਜਾਂ ਉਹਨਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਉਣਾ ਹੋਵੇ, ਜ਼ਿਆਦਾਤਰ ਜਗ੍ਹਾ ਦੇ ਵਿੱਚ ਜਿਹੜਾ ਹੈ ਸਰਕਾਰ ਵੱਲੋਂ ਪ੍ਰੋਪਰ ਪ੍ਰਬੰਧ ਨਹੀਂ ਕੀਤਾ। ਜਿੱਦਾਂ ਫਿਰੋਜ਼ਪੁਰ ਦੀ ਲਗਾਤਾਰ ਤਸਵੀਰਾਂ ਆ ਰਹੀਆਂ ਹੈ, ਅਲੱਗ-ਅਲੱਗ ਚੈਨਲ ਦੇ ਨੌਜਵਾਨਾਂ ਵੱਲੋਂ ਵੀਡੀਓ ਲਗਾਤਾਰ ਦੱਸ ਰਹੀਆਂ, ਤੇ ਕਿਸਾਨ ਧਾਹਾਂ ਮਾਰ ਕੇ ਰੋ ਰੋ ਰਹੇ ਹੈ ਜਦੋਂ ਉਹਨਾਂ ਦੇ ਖੇਤਾਂ ਦੇ ਵਿੱਚ ਪੜ ਪੈ ਰਿਹਾ। ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇੱਕ ਵੀਡੀਓ ਜਿਹੜੀ ਅਸੀਂ ਦੇਖੀ ਹੈ, ਜਿਹਦੇ ਵਿੱਚ ਕਿਸਾਨ ਆਪ ਜਿਹੜਾ ਆ ਛਾਲ ਮਾਰਨ ਤੱਕ ਗਿਆ ਵੀ ਮੇਰਾ ਖੇਤ ਦੇ ਹੁਣ ਇਹ ਬੰਨ ਟੁੱਟ ਗਿਆ ਹੈ, ਤੇ ਉਹਨਾਂ ਨੇ ਦੱਸਿਆ ਵੀ ਚਾਰ ਮਿੰਟਾਂ ਦੇ ਵਿੱਚ ਜਿਹੜਾ ਆ ਉਹਨਾਂ ਦੀ ਜਿਹੜੀ ਹੈ ਕਿੰਨੀ ਸੈਂਕੜੇ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਹੈ ਜਦੋਂ ਪਾਣੀ ਟੁੱਟ ਕੇ ਉਸ ਪਾਸੇ ਨੂੰ ਗਿਆ। ਜਿੰਨਾ ਜ਼ਿਆਦਾ ਪਾਣੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲਗਭਗ ਕੱਲ੍ਹ ਦੀ ਜੇ ਗੱਲ ਕਰਨੀ ਹੋਵੇ ਡੇਢ ਲੱਖ ਤੋਂ ਵੱਧ ਜਿਹੜਾ ਕਿਊਸਿਕ ਹੈ, ਢਾਈ ਲੱਖ ਤੱਕ ਜਿਹੜਾ ਹੈ ਪਾਣੀ ਜਿਹੜਾ ਹਿਮਾਚਲ ਤੋਂ ਪੌਂਗ ਡੈਮ ਦੇ ਵਿੱਚ ਆ ਰਿਹਾ ਸੀਗਾ। ਪਰ ਅੱਜ ਹੀ ਡੇਟ ਦੇ ਵਿੱਚ ਜਦੋਂ ਚਾਰ ਵਜੇ ਦੀ ਜੋ ਰਿਪੋਰਟ ਆਈ ਹੈ ਤੇ ਚੁਰਾਨਵੇਂ ਸਾਢੇ ਚੁਰਾਨਵੇਂ ਹਜ਼ਾਰ ਕਿਊਸਿਕ ਹੈ, ਤੇ ਜਿੰਨਾ ਪਿੱਛੋਂ ਆ ਰਿਹਾ ਉਨਾ ਹੀ ਲਗਾਤਾਰ ਬਿਆਸ ਦਰਿਆ ਦੇ ਨੈਚੁਰਲ ਕੋਰਸ ਦੇ ਵਿੱਚ ਛੱਡਿਆ ਜਾ ਰਿਹਾ ਹੈ। ਪਰ ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਨੂੰ, ਹੋਰ ਜਿੰਨੀਆਂ ਵੀ ਸੰਸਥਾਵਾਂ ਆ, ਚਾਹੇ ਵਿਰੋਧੀ ਧਿਰਾਂ ਆ, ਰਲ ਕੇ ਜਿਹੜਾ ਹੈ ਲੋਕਾਂ ਨੂੰ ਇਸ ਹੜ੍ਹ ਦੇ ਹਾਲਾਤਾਂ ਦੇ ਵਿੱਚ ਕੱਢਣਾ ਚਾਹੀਦਾ ਹੈ, ਪ੍ਰਬੰਧ ਪ੍ਰੋਪਰ ਕਰਨਾ ਚਾਹੀਦਾ ਹੈ। ਪ੍ਰਬੰਧ ਤੋਂ ਲਗਾਤਾਰ, ਕਿਉਂਕਿ ਜੇ ਸੋਕੇ ਹੈ ਜਾਂ ਹੜ੍ਹ ਹੈ, ਇਹ ਕੁਦਰਤ ਦੀ ਜਿਹੜੀ ਹੈ ਮਾਰ ਨਹੀਂ ਹੈ, ਪਰ ਇਹ ਪ੍ਰਬੰਧ ਦੀ ਦੇਣ ਹੈ, ਕਿਉਂਕਿ ਇੰਨੇ ਅਠੱਤਰ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਹਜੇ ਤੱਕ ਵੀ ਸਰਕਾਰ ਨੇ ਪ੍ਰੋਪਰ ਪ੍ਰਬੰਧ ਨਹੀਂ ਕੀਤਾ। ਇਹ ਸਰਕਾਰ ਜਿਹਨੂੰ ਤਿੰਨ ਸਾਢੇ ਤਿੰਨ ਸਾਲ ਬਣੀ ਨੂੰ ਹੋ ਗਿਆ, ਸਾਰੇ ਬਾਈ ਤੋਂ ਬਾਅਦ ਤੇਈ ਦੇ ਵਿੱਚ ਹੜ੍ਹ ਦੇਖਿਆ, ਸਰਕਾਰ ਨੇ ਖੁਦ ਦੌਰਾ ਕੀਤਾ ਹੈ। ਅੱਜ ਭਗਵੰਤ ਮਾਨ ਕੋਲ ਕੋਈ ਵਾਧੂ ਸਟੇਟਮੈਂਟ ਨਹੀਂ ਆਈ, ਸਿਰਫ ਇਸੇ ਗੱਲ ਤੋਂ ਮੈਂ ਆਪਣਾ ਹੈਲੀਕਾਪਟਰ ਦੇਖ ਕੇ ਜਾ ਰਿਹਾ, ਮੈਂ ਹੁਣ ਬਾਏ ਸੜਕ ਜਾਵਾਂਗਾ। ਹੈਰਾਨਗੀ ਇਹ ਹੁੰਦੀ ਹੈ ਕਿ ਪਿਛਲੀ ਬਾਈ ਤਰੀਕ ਤੋਂ ਲਗਾਤਾਰ ਡੈਮਾਂ ਤੋਂ ਪਾਣੀ ਛੱਡ ਰਿਹਾ ਪਿਛਲੇ ਮਹੀਨੇ ਦੀ, ਅੱਜ ਤਰੀਕ ਕਿੱਥੇ ਜਾ ਰਹੀ ਹੈ? ਇੱਕ ਮਹੀਨੇ ਤੋਂ ਜ਼ਿਆਦਾ ਲਗਾਤਾਰ ਲੋਕਾਂ ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਹੈ। ਇੰਨੇ ਸਮੇਂ ਤੱਕ ਸਰਕਾਰ ਨੂੰ ਹਜੇ ਤੱਕ ਪ੍ਰਬੰਧ ਕਰਨ ਦਾ ਨਹੀਂ ਪਤਾ ਲੱਗਾ।
ਕੋਈ ਸੈਂਟਰ ਨਹੀਂ ਤਿਆਰ ਕੀਤੇ, ਕਿੱਥੋਂ ਲੋਕਾਂ ਨੂੰ ਰੈਸਕਿਊ ਕਰਕੇ ਕਿੱਥੇ ਰੱਖਣਾ ਹੈ, ਇਹਨਾਂ ਹਾਲਾਤਾਂ ਦੇ ਵਿੱਚ ਕੀ ਹੋਣਾ ਹੈ। ਤੇ ਜਿਹੜੀ ਡਿਮਾਂਡ ਲਗਾਤਾਰ ਲੋਕਾਂ ਦੀ ਹੋ ਰਹੀ ਹੈ ਵੀ ਇਹਨਾਂ ਇਹਨਾਂ ਦਰਿਆਵਾਂ ਨੂੰ ਚੈਨਲਾਈਜ਼ ਕੀਤਾ ਜਾਵੇ, ਜਦੋਂ ਇੰਨਾ ਜ਼ਿਆਦਾ ਪਾਣੀ ਆਣਾ ਹੈ ਉਹਦਾ ਕੋਈ ਪ੍ਰੋਪਰ ਪ੍ਰਬੰਧ ਕੀਤਾ ਜਾਵੇ, ਇੰਨੀ ਜ਼ਿਆਦਾ ਤਬਾਹੀ ਹੋਣੀ ਹੈ, ਇਹਦਾ ਹੁਣ ਜ਼ਿੰਮੇਵਾਰ ਕੌਣ ਹੋਊਗਾ ਕਿ ਲੋਕਾਂ ਦਾ ਮੁੜ ਵਸੇਬਾ ਕਿੱਦਾਂ ਹੋਊਗਾ? ਸਰਕਾਰ ਤਾਂ ਭੱਜ ਜਾਊਗੀ। ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ, ਕਿੱਥੇ ਮੁਆਵਜ਼ਾ ਮਿਲਿਆ? ਕੋਈ ਇੱਕ ਪੂਰੇ ਪੰਜਾਬ ਦੇ ਵਿੱਚ ਕਿਸਾਨ ਨਹੀਂ ਹੈ ਵੀ ਜਿਹੜਾ ਕਵੇ, ਜਾਂ ਮਜ਼ਦੂਰ ਨਹੀਂ ਹੈ, ਜਾਂ ਕੋਈ ਹੋਰ ਬੰਦ ਸ਼ਖਸ ਨਹੀਂ ਹੈ ਵੀ ਜਿਹੜਾ ਕਵੇ ਵੀ ਮੈਨਾਂ ਮੇਰਾ ਦੋ ਹਜ਼ਾਰ ਤੇਈ ਦੇ ਆਏ ਹੋਏ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਤੇ ਮੈਨੂੰ ਇੰਨਾ ਮੁਆਵਜ਼ਾ ਸਰਕਾਰ ਦੇ ਵੱਲੋਂ ਮਿਲਿਆ, ਮੇਰਾ ਦੁਬਾਰਾ ਤੋਂ ਦੁਬਾਰਾ ਤੋਂ ਜਿਹੜਾ ਹੈ ਆਪਣੀ ਜਿਹੜਾ ਘਰੇਲੂ ਜਾਂ ਆਪਣੀ ਖੇਤੀਬਾੜੀ ਜਾਂ ਆਪਣਾ ਸਿਲਸਿਲਾ ਚਲਾਉਣ ਦੇ ਲਈ ਉਹ ਸਹਾਇ ਹੋਇਆ। ਪਰ ਇਦਾਂ ਦਾ ਕੁਝ ਨਹੀਂ ਹੈ। ਇਹੀ ਹਾਲਾਤ ਅੱਜ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹਾਂ ਦੇ ਵਿੱਚ ਸਰਕਾਰ ਨੂੰ ਲਗਾਤਾਰ ਲੋਕ, ਜਿਹੜੇ ਆਮ ਸਧਾਰਨ ਲੋਕ ਹੈ, ਉਹ ਗਾਲਾਂ ਕੱਢ ਰਹੇ ਹੈ। ਜੇ ਕੰਮ ਕਰ ਰਹੇ ਆ ਲੋਕਾਂ ਦੇ ਲਈ, ਉਹ ਸੰਸਥਾਵਾਂ ਲੱਗੀਆਂ ਹੋਈਆਂ ਆਪਣੇ ਪੱਧਰ ਦੇ ਉੱਪਰ, ਆਪਣੀ ਬੇੜੀਆਂ ਤੇ ਆਪਣਾ ਜਿੰਨਾ ਉਹਨਾਂ ਕੋਲ ਹੋ ਸਕਦਾ, ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ ਲਗਾਤਾਰ ਯਤਨ ਕਰ ਰਹੀਆਂ। ਉਹਦੀਆਂ ਤਸਵੀਰਾਂ ਵੀ ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਦੇਖ ਰਹੇ ਹਾਂ, ਜਿੱਥੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਦੱਸ ਰਹੇ ਹਾਂ ਵੀ ਜਿਹੜਾ ਵਾਟਰ ਲੈਵਲ ਜਿਹੜਾ ਉੱਪਰੋਂ ਜਿਹੜਾ ਬਿਆਸ ਰਿਵਰ ਤੋਂ ਜਿਹੜਾ ਥੱਲੇ ਡਿਸਚਾਰਜ ਕੀਤਾ ਜਾ ਰਿਹਾ ਹੈ, ਲਗਭਗ ਚੁਰਾਨਵੇਂ ਹਜ਼ਾਰ ਅੱਠ ਸੌ ਹੈ, ਤੇ ਇਹ ਭਵਿੱਖ ਦੇ ਵਿੱਚ ਥੋੜਾ ਇਹ ਲੱਗਦਾ ਵੀ ਲਗਾਤਾਰ ਬਾਰਿਸ਼ਾਂ ਜਿਹੜੀਆਂ ਆ ਹੋਰ ਜ਼ਿਆਦਾ ਘਟਣਗੀਆਂ। ਇੱਕ ਦਿਨ ਹੀ ਜਿਹੜੀ ਪ੍ਰੋਬਲਮ ਜਿਹੜੀ ਹੈ, ਕਹਿ ਲਈਏ ਸਿਰਫ ਇੱਕ ਦਿਨ ਦਾ ਜਿਹੜਾ ਹੈ ਯੈਲੋ ਅਲਰਟ ਜਿਹੜਾ ਦੱਸਿਆ ਆ ਹਿਮਾਚਲ ਦੇ ਵਿੱਚ, ਉਹਦੇ ਤੋਂ ਬਾਅਦ ਹੁਣ ਅੱਗੇ ਲੱਗਦਾ ਵੀ ਥੋੜਾ ਜਿਹਾ ਘਟੇਗੀ ਬਾਰਿਸ਼ ਤੇ ਜਿਹਦੇ ਨਾਲ ਜਿਹੜਾ ਅੱਗੇ ਹਾਲਾਤ ਥੋੜੇ ਜਿਹੇ ਚੰਗੇ ਹੋਣਗੇ। ਪਰ ਹਾਲੇ ਵੀ ਬਿਆਸ ਦੇ ਵਿੱਚ ਜਿਹੜਾ ਕਹਿ ਲਈਏ ਵੀ Pong Dam ਦੇ ਵਿੱਚ ਚਾਰ ਫੁੱਟ ਜਿਹੜਾ ਲੈਵਲ ਅਪ ਹੈ, ਤੇ ਉਸ ਚਾਰ ਫੁੱਟ ਨੂੰ ਲੈਵਲ ਨੂੰ ਘਟਾਉਂਦੇ ਹੋਏ ਕਾਫੀ ਦਿਨ ਜਿਹੜਾ ਲਗਾਤਾਰ ਇਸੀ ਮਾਤਰਾ ਦੇ ਵਿੱਚ ਪਾਣੀ ਛੱਡਿਆ ਜਾ ਸਕਦਾ ਹੈ। ਪਰ ਜੇ ਗਨੀਮਤ ਰਹੀ ਕਿ ਉੱਪਰ ਦੁਬਾਰਾ ਤੋਂ ਬਾਰਿਸ਼ ਨਾ ਹੋਈ ਤੇ ਠੀਕ ਹੈ, ਜੇ ਬਾਰਿਸ਼ ਹੋਰ ਹੁੰਦੀ ਹੈ ਤੇ ਹਾਲਾਤ ਹੋਰ ਜ਼ਿਆਦਾ ਮੁਸ਼ਕਲ ਹੋ ਸਕਦੇ ਆ। ਇਹ ਗ- ਸਾਰੀ ਗੱਲਬਾਤ ਤੁਹਾਡੇ ਨਾਲ ਅਸੀਂ Dharminder Mukerian ਤੇ YouTube, Facebook ਤੇ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਸ ਹੈ ਵੀ ਤੁਹਾਨੂੰ ਇਹ ਸਾਰੀ ਗੱਲਬਾਤ ਜਿਹੜੀ ਹੈ ਚੰਗੀ ਵੀ ਲੱਗਦੀ ਹੈ, ਤੁਹਾਡੇ ਲਈ ਸ- ਫਾਇਦੇਮੰਦ ਵੀ ਹੁੰਦੀ ਹੈ ਜਾਣਕਾਰੀ, ਤੇ ਤੁਸੀਂ ਹੋਰ ਲੋਕਾਂ ਨਾਲ ਵੱਧ ਤੋਂ ਵੱਧ ਸਾਂਝੀ ਕਰੋ ਤੇ ਸਾਡੇ Facebook ਤੇ ਉੱਪਰ ਸਾਨੂੰ ਫੋਲੋ ਕਰੋ ਤੇ YouTube ਤੇ ਸਬਸਕ੍ਰਾਈਬ ਕਰੋ।